ਨੇ ਕੁਝ ਨਹੀਂ ਕੀਤਾ। ਹੁਣ ਵੀ ਮੇਰੇ ਭਰਾਓ, ਉਹ ਮੇਰੇ ਵੀਰੋ ਜਿਹੜੇ ਸੁਣਦੇ ਨੇ, ਇਹਨੇ ਝੂਠ ਮਾਰ ਕੇ ਕਿਤੇ ਇਹਦਾ ਐਮਪੀ ਨਾ ਬਣਾ ਦਿਓ, ਕਿਉਂਕਿ ਅਸੀਂ ਅੱਗੇ ਰੋੜੇ ਪੈ ਗਏ ਆ, ਪੰਜਾਬ ਤੇ ਅੱਗੇ ਰੋੜੇ ਪੈ ਗਿਆ, ਤੇ ਹੁਣ ਜ਼ਿੰਦਗੀ ਦੇ ਵਿੱਚ ਇਹਨੂੰ ਅੱਗੇ ਨਾ ਆਉਣ ਦਿਓ। ਮੋਦੀ ਸਾਹਿਬ 15ਵੇਂ ਨੰਬਰ ਤੋਂ ਪੰਜਵੇਂ ਨੰਬਰ ਤੇ ਹਿੰਦੁਸਤਾਨ ਨੂੰ ਲੈ ਕੇ ਆਇਆ। ਉਹਨਾਂ ਦੀ ਸੋਚ ਜਿੰਨੀ ਚੰਗੀ ਆ, ਉਹਨਾਂ ਦੀ ਸੋਚ ਗਰੀਬਾਂ ਪ੍ਰਤੀ ਆ। ਲੋਕਾਂ ਦੇ ਕੱਚੇ ਕੋਠੇ, 5 ਲੱਖ ਦਾ ਕਾਰਡ, ਫ੍ਰੀ ਦੀ ਕਣਕ, ਸਾਰਾ ਕੁਝ ਦੇ ਰਹੇ ਨੇ। ਉਹ ਵੀਰੋ, ਇਹਨਾਂ ਨੇ ਕੁਝ ਨਹੀਂ ਦਿੱਤਾ। ਇਹ ਆਪਣਾ ਬੜੀਆਂ ਬੜੀਆਂ ਸੇਲਾਂ ਲਾ ਕੇ ਆਪਣਾ ਨਾਂ ਕਰ ਰਹੇ ਨੇ। ਮੋਦੀ ਸਾਹਿਬ ਉੱਤੋਂ ਭੇਜ ਰਹੇ ਸਾਰਾ ਸਮਾਨ, ਇਹ ਦੇਣ ਕੀ ਡਿਆ ਕਿਸੇ ਨੂੰ? ਇਹ ਸੋਚ ਰੱਖਿਓ ਆਪਣੀ, ਇਹਦੀ ਸੋਚ ਦੇ ਉੱਤੇ ਪਹਿਰਾ ਨਾ ਦਿਓ। ਇਹਨੇ ਚੁਟਕਲੇ ਸੁਣਾ ਕੇ ਤੁਹਾਨੂੰ ਠੱਗ ਕੇ ਨਾ ਲੈ ਜੇ, ਅੱਗੇ ਠੱਗਿਆ ਜੇ ਇਹਨਾਂ ਨੇ। ਤੇ ਮੇਰੀ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ, ਅਪੀਲ ਕਰਦਾ ਮੈਂ ਹਰ ਜੋਰ ਵੀ ਬੀਜੇਪੀ ਦਾ ਐਮਪੀ ਬਣਾਓ ਤਗੜੇ ਹੋ ਕੇ। ਬੋਲੇ ਸੋ
ਪ੍ਰਧਾਨ ਮੰਤਰੀ ਬਣਨ ਜਾ ਰਹੇ ਆ।
ਗੱਡੀਆਂ ਇੱਧਰ ਰਹਿਣ ਦਿਓ।
ਦੇ ਵਿੱਚ ਖਾਸ ਕਿੱਡਾ ਵੱਡਾ ਉਤਸ਼ਾਹ ਵਾ। ਸੋ ਅੱਜ ਮੋਟਰਸਾਈਕਲ ਰੈਲੀ ਕਾਮਯਾਬ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਗਵੰਤ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ।
ਖਿੱਚ ਕੇ ਜਾਂਦੇ ਹੁਣ। ਜਾਂਦੇ, ਜਾਂਦੇ।